ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਕਿਹੜਾ ਸਿਸਟਮ ਲੱਗਣ ਜਾ ਰਿਹਾ ਪੰਜਾਬ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਵਿੱਚ ਤੇਜ਼ ਮੀਂਹ ਦੇ ਝੱਟਾਂ ਲੱਗਣਗੀਆਂ। ਆ ਤੇਜ਼ ਹਨੇਰੀ ਝੱਖੜ ਚੱਲਣ ਦੀ ਸੰਭਾਵਨਾ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਵੱਧ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਪੈਣ ਦੇ ਆਸਾਰ ਰਹਿਣਗੇ। ਸਾਰੀ ਅਪਡੇਟ ਜਾਣਕਾਰੀ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਆ ਸਾਂਝਾ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਆ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਉੱਨੀ ਦਸੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ, ਇੱਕ ਦਿਨ ਹੋ ਗਿਆ ਜਾਂ ਦੋ ਦਿਨ ਛੱਡ ਕੇ ਤੇ ਬੱਦਲਵਾਈ ਕ੍ਰਾਸ ਕਰਦੀ ਰਹਿਣੀ, ਯਾਨੀ ਕਿ ਹਲਕੀ ਕਿਤੇ ਕਿਤੇ ਮੱਧਮ ਸੰਘਣੀ ਬੱਦਲਵਾਈ ਹੋਵੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਕੋਈ ਜ਼ਿਆਦਾ ਮੀਂਹ ਹਨੇਰ ਦੇ ਆਸਾਰ ਨਹੀਂ ਰਹਿਣਗੇ। ਫਿਰ ਵੀ ਹੋ ਸਕਦਾ ਤੇਰਾਂ ਚੌਦਾਂ ਦਸੰਬਰ ਜਾਂ ਪੰਦਰਾਂ ਦਸੰਬਰ, ਸੋਲਾਂ ਸਤਾਰਾਂ ਦਸੰਬਰ ਨੂੰ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਹੋ ਸਕਦਾ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਯਾਨੀ ਕਿ ਕਿਣਮਿਣ ਜਾਂ ਹਲਕੇ ਛਰਾਟੇ ਪੈ ਸਕਦੇ। ਜ਼ਿਆਦਾਤਰ ਮੌਸਮ ਨੱਬੇ ਤੋਂ ਪਚਾਨਵੇਂ ਪਰਸੈਂਟ ਪੰਜਾਬ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਤੱਕ ਕਹਿ ਸਕਦੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਪਹਾੜਾਂ ਵਿੱਚ ਹੋ ਸਕਦਾ ਕਿ ਇੱਕ ਦੋ ਵਾਰ ਬਰਫ਼ਬਾਰੀ ਹੋਣ ਦੀ ਸੰਭਾਵਨਾ ਤੇਰਾਂ ਚੌਦਾਂ ਤੇ ਉਸ ਤੋਂ ਬਾਅਦ ਸਤਾਰਾਂ ਅਠਾਰਾਂ ਦਸੰਬਰ ਦੇ ਆਸ-ਪਾਸ ਸਿਸਟਮ ਪਹੁੰਚ ਰਹੇ, ਜਿਸ ਕਰਕੇ ਪਹਾੜਾਂ ਤੇ ਆ ਉੱਚੇ ਜਿਹੜੇ ਲੈਵਲ ਦੇ ਆਪਾਂ ਗੱਲ ਕਰੀਏ ਉੱਚੇਰੀ ਜਿਹੜੇ ਪਹਾੜੀ ਇਲਾਕੇ ਹੋ ਗਏ, ਹਿਮਾਚਲ ਦੇ ਹੋ ਗਏ ਜਾਂ ਜੰਮੂ ਕਸ਼ਮੀਰ, ਲਦਾਖ ਹੋ ਗਿਆ, ਉੱਤਰਾਖੰਡ ਦੇ ਖੇਤਰਾਂ ਵਿੱਚ ਬਰਫ਼ਬਾਰੀ ਹੋ ਸਕਦੀ। ਥੱਲੜੇ ਜਿਹੜੇ ਖੇਤਰ ਇੱਥੇ ਹਲਕੇ ਦਰਮਿਆਨੇ ਛਰਾਟੇ ਪੈ ਸਕਦੇ, ਪਰ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੋਂ ਉਸ ਤੋਂ ਬਾਅਦ ਮੇਨ ਆਪਾਂ ਇਸ ਵਿੱਚ ਗੱਲ ਕਰਾਂਗੇ ਸਿਸਟਮ ਬਾਰੇ, ਜਿਹੜਾ ਸਿਸਟਮ ਲੱਗਣ ਜਾ ਰਿਹਾ ਮੇਨ ਤੌਰ ਤੇ ਉੱਨੀ ਤੋਂ ਲੈ ਕੇ ਜਾਂ ਅਠਾਰਾਂ ਉੱਨੀ ਤੋਂ ਲੈ ਕੇ, ਠੀਕ ਹੈ, ਆਪਣਾ ਪੱਚੀ ਦਸੰਬਰ ਦੇ ਵਿਚਕਾਰ ਹੋ ਸਕਦਾ ਅਠਾਰਾਂ ਉੱਨੀ ਲੱਗ ਜੇ ਜਾਂ ਵੀਹ ਇੱਕੀ ਨੂੰ, ਤੇਈ ਚੌਵੀ ਜਾਂ ਪੱਚੀ ਦਸੰਬਰ ਦੇ ਆਸ-ਪਾਸ, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਯਾਨੀ ਕਿ ਚਾਰ ਪੰਜ ਸੱਤ ਦਿਨ ਦੇ ਵਿੱਚ ਲੱਗਣ ਦੇ ਆਸਾਰ ਨੇ। ਤਾਂ ਤੁਸੀਂ ਜੇ ਰਡਾਰ ਸਿਸਟਮ ਵੇਖ ਸਕਦੇ, ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਦੇ ਆ ਕਾਫੀ ਖੇਤਰਾਂ ਮੀਂਹ ਦਾ ਆਸਾਰ ਰਹਿਣਗੇ, ਜਾਣੀ ਕੁਝ ਖੇਤਰਾਂ ਵਿੱਚ ਹਲਕਾ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਫਿਰੋਜ਼ਪੁਰ ਹੋ ਗਿਆ, ਆ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ, ਅਬੋਹਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸਿਰਸਾ ਹੋ ਗਿਆ, ਨਾਲ ਲੱਗਦੇ ਕੁਛ ਕੈਥਲ, ਅੰਬਾਲਾ ਹੋ ਗਿਆ ਜਾਂ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਇੱਥੇ ਮੀਂਹ ਹੋ ਸਕਦਾ ਹਲਕਾ ਦਰਮਿਆਨਾ ਰਹੇਗਾ। ਠੀਕ ਹੈ, ਲੁਧਿਆਣਾ ਹੋ ਗਿਆ ਜਾਂ ਉੱਤਰ ਪੂਰਬੀ ਇਲਾਕੇ ਹੋ ਗਏ, ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ, ਨਾਲ ਲੱਗਦੇ ਹੁਸ਼ਿਆਰਪੁਰ, ਰੂਪਨਗਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇੱਥੇ ਕਾਫੀ ਖੇਤਰਾਂ ਵਿੱਚ ਜਿਹੜੇ ਵੱਡੇ ਪੱਧਰ ਤੇ ਮੀਂਹ ਪੈ ਸਕਦਾ, ਯਾਨੀ ਕਿ ਹਲਕਾ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ। ਬਾਕੀ ਸਿਸਟਮ ਵਿੱਚ ਹੋਰ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ, ਸਿਸਟਮ ਘਟੇਗਾ ਵਧੇਗਾ, ਠੀਕ ਹੈ। ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ ਆਪਣੇ ਹਰਿਆਣਾ, ਰਾਜਸਥਾਨ ਹੋ ਗਏ ਜਾਂ ਪੰਜਾਬ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਤੱਕ ਕਹਿ ਸਕਦੇ। ਦਿੱਲੀ ਦੇ ਹਾਲਾਂਕਿ ਹੋ ਸਕਦਾ ਪੰਜਾਬ ਦਿੱਲੀ ਦੇ ਥੋੜੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣ, ਬਾਕੀ ਫਿਰ ਵੀ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਪੈ ਸਕਦੇ ਨੇ। ਤਾਂ ਨਾਲ ਲੱਗਦੇ ਪੱਛਮੀ ਯੂਪੀ ਦੇ ਖੇਤਰ ਹੋ ਗਏ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਆ ਉੱਤਰ ਪੱਛਮੀ ਖੇਤਰ ਹੋ ਗਏ ਜਾਂ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ, ਖਾਸ ਤੌਰ ਤੇ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਮੀਂਹ ਪੈ ਸਕਦਾ। ਮੇਨ ਤੌਰ ਤੇ ਅਠਾਰਾਂ ਉੱਨੀ ਤੋਂ ਲੈ ਕੇ ਜਾਂ ਉੱਨੀ ਵੀਹ ਤੋਂ ਲੈ ਕੇ ਤਾਂ ਪੱਚੀ ਦਸੰਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਪੈ ਸਕਦਾ। ਜੇਕਰ ਮੀਂਹ ਪੈਂਦਾ, ਠੀਕ, ਕਾਫੀ ਜੇ ਠੰਡ ਵਿੱਚ ਵਾਧਾ ਹੋਵੇਗਾ, ਯਾਨੀ ਧੁੰਦਾਂ ਦੀ ਵਾਪਸੀ, ਕਾਫੀ ਸੰਘਣੀਆਂ ਧੁੰਦਾਂ ਪੈਣਗੀਆਂ ਤੇ ਕੜਾਕੇ ਠੰਡ ਜਿਹੜੀ ਪੈਂਦੀ ਹੁੰਦੀ ਹੈ, ਠੀਕ ਹੈ, ਤਾਂ ਕਾਫੀ ਕੜਾਕੇ ਠੰਡ ਪੈਣ ਦੇ ਆਸਾਰ ਰਹਿਣਗੇ। ਟੈਂਪਰੇਚਰ ਵਿੱਚ ਕਾਫੀ ਗਿਰਾਵਟ ਵੇਖਣ ਨੂੰ ਮਿਲੇਗੀ। ਤਾਂ ਜੋ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਠੀਕ ਹੈ, ਲਗਾਤਾਰ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਕਾਫੀ ਜਿਹੜੇ ਇਲਾਕੇ ਆ ਪ੍ਰਭਾਵਿਤ ਹੋ ਸਕਦੇ ਨੇ, ਠੀਕ ਹੈ, ਕਾਫੀ ਜਿਹੜਾ ਆਪਾਂ ਗੱਲ ਕਰੀਏ ਮੀਂਹ ਦੇ ਆਸਾਰ ਰਹਿਣਗੇ। ਕਈ ਖੇਤਰਾਂ ਵਿੱਚ ਹਨੇਰੀ ਝੱਖੜ ਚੱਲਣ ਦੀ ਸੰਭਾਵਨਾ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਛੱਟਾਂ ਲੱਗ ਸਕਦੀਆਂ ਨੇ। ਬਾਕੀ ਸਿਸਟਮ ਵਿੱਚ ਹੋਰ ਬਦਲਾਅ ਵੇਖਣ ਨੂੰ ਮਿਲੇਗਾ। ਫਿਲਹਾਲ ਅਠਾਰਾਂ ਤੱਕ ਇਸ ਵੇਲੇ ਸਤਾਰਾਂ ਅਠਾਰਾਂ ਦਸੰਬਰ ਤੱਕ ਮੌਸਮ ਠੀਕ ਠਾਕ ਹੈ। ਉਸ ਤੋਂ ਬਾਅਦ ਅਠਾਰਾਂ ਉੱਨੀ ਜਾਂ ਉੱਨੀ ਵੀਹ ਤੋਂ ਲੈ ਕੇ ਆ ਪੱਚੀ ਦਸੰਬਰ ਦੇ ਦਰਮਿਆਨ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ। ਬਾਕੀ ਇਹ ਸਿਸਟਮ ਘਟਦਾ ਵੱਧਦਾ ਜਗ੍ਹਾ ਲੱਗਦਾ ਪਿਛਾਂ ਲੱਗਦਾ, ਠੀਕ ਹੈ, ਯਾਨੀ ਕਿ ਅਗਲੇ ਦਿਨਾਂ ਵਿੱਚ ਉੱਨੀ ਵੀਹ ਲੱਗਦਾ, ਇੱਕੀ ਬਾਈ ਨੂੰ ਜਾਂ ਚੌਵੀ ਪੱਚੀ ਦਸੰਬਰ ਜਾਂ ਛੱਬੀ ਸਤਾਈ, ਠੀਕ ਹੈ, ਇੱਥੇ ਲੱਗਦਾ। ਜੋ ਵੀ ਠੀਕ ਅਪਡੇਟ ਮਿਲੇਗੀ, ਲਗਾਤਾਰ ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।